ਆਂਹਦੇ ਜੈ ਉਹ ਆਂਹਦੇ ਉਹ ਆਂਹਦਾ ਘਰ ਵਿੱਚ ਚੁੱਪ ਜਾਂਦ ਹੋਈ ਕੀ ਕਹਾਣੀ, ਪਈ ਐ ਬਿਮਾਰਾਂ ਵਾਂਗੂ ਲੀੜਾ ਉੱਤੇ ਤਾਣੀ, ਕਿਹੜੀ ਗੱਲ ਤੋਂ ਮਰੋੜਾ ਖਾਧਾ ਨੀ ਭਾਂਡੇ ਵਿਹੜੇ 'ਚ ਖਿਲਾਰੇ, ਕੁੱਤੇ ਫਿਰਨ ਘੜੀਸੀ ਛਾਬਾ ਨੀ ਭਾਂਡੇ ਵਿਹੜੇ 'ਚ ਖਿਲਾਰੇ। ਉਹ ਆਂਹਦਾ ਨਾ ਵੀ ਉਹ ਆਂਹਦੇ ਤੇਰੀ ਮਾਂ ਲੜ ਪਈ ਮੇਰੇ ਨਾਲ। ਉਹ ਆਂਹਦਾ ਬੁੱਢੇ ਬੰਦੇ ਹੁੰਦੇ ਆ ਸਿਆਣਿਆਂ ਤੋਂ ਵੱਧ ਨੀ, ਨਿਆਣਿਆਂ ਤੋਂ ਵੱਧ ਨੀ, ਬੁੱਢੇ ਬੰਦੇ ਹੁੰਦੇ ਆ ਨਿਆਣਿਆਂ ਤੋਂ ਵੱਧ ਨੀ। ਹਾਂ। ਨਹੀਂ ਹੋਇਆ ਕੀ ਜੇ ਬੇਬੇ ਬੋਲ ਗਈ ਆ ਵੱਧ ਘੱਟ ਨੀ, ਬੁੱਢੇ ਬੰਦੇ ਹੁੰਦੇ ਆ ਨਿਆਣਿਆਂ ਤੋਂ ਵੱਧ ਨੀ, ਚੰਗਾ ਹੁੰਦਾ ਏ ਸਿਆਣਿਆਂ ਦਾ ਦਾਬਾ ਨੀ ਭਾਂਡੇ ਵਿਹੜੇ 'ਚ ਖਿਲਾਰੇ, ਕੁੱਤੇ ਫਿਰਨ ਘੜੀਸੀ ਛਾਬਾ ਨੀ ਭਾਂਡੇ ਵਿਹੜੇ 'ਚ ਖਿਲਾਰੇ। ਟਿੰਡੜਿੰਡੜ। ਮੈਂ ਉਹ ਐਵੇਂ ਮੈਂ ਭੁੱਲ ਗਿਆ ਸੀ ਨਾ, ਐ ਹੁੰਦਾ ਵੀ ਮੂਡ ਦੀ ਗੱਲ ਹੁੰਦੀ ਤਾਂ ਆਪਾਂ ਐਵੇਂ ਉਹ ਬਣਵਾਇਆ ਜਾਂ ਕੋਈ ਲੱਗ।
ਅੱਛਾ ਅੱਛਾ ਅੰਕਲ, ਉਹ ਵਿਆਹ ਵਾਲੀ, ਅੱਛਾ ਉਹ ਵਿਆਹ ਵਾਲੀ ਸੁਣਾ ਦਿਓ ਮਾੜੀ ਜਿਹੀ, ਵਿਆਹ ਕਿੱਥੋਂ ਕਿੱਥੋਂ ਸਮਾਨ ਖਰੀਦਦੇ ਆ?
ਹਾਂ, ਉਹ ਯਾਰ ਮੈਂ ਭੁੱਲ ਜੂਗਾ, ਤੂੰ ਹੀ ਦੇਖ ਤੁਹਾਨੂੰ ਮੈਂ ਅਜੇ ਨਾ ਤਾਂ ਮੈਂ ਤੈਨੂੰ ਨਾ ਉਹ ਉਹ ਨਾ ਚੀਜ਼ ਨੂੰ ਫਿਰ ਵਿੱਚੋਂ ਭੁੱਲੇ ਨਾ ਬੰਦਾ ਭੈੜਾ ਸਾਰਾ ਉਹ ਫੇਰ ਪੈ ਜਾਂਦੀ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਧੀ ਕੁ ਤਾਂ ਪਵਾ ਦੇ, ਅੱਧੀ ਕਸਰਾਂ ਨੇ।